ਇੱਕ ਕੁੜੀ ਜਿਸਨੇ ਕਿਹਾ ਕੱਲ੍ਹ ਕਰ ਲਾਂਗੀ ਤੇ ਦੂਜੀ ਨੇ ਕਿਹਾ ਅੱਜ ਕਰਨਾ ਏ, ਨਤੀਜਾ ਹੈਰਾਨ ਕਰ ਦੇਵੇਗਾ। ਇਹ ਗੱਲ ਹੈ ਦੋ ਸਹੇਲੀਆਂ ਸੂਚੀ ਅਤੇ ਕਿਰਨ ਦੀ। ਦੋਵੇਂ ਇੱਕੋ ਪਿੰਡ ਵਿੱਚ ਰਹਿੰਦੀਆਂ, ਇੱਕੋ ਸਕੂਲ ਵਿੱਚ ਪੜ੍ਹਦੀਆਂ, ਪਰ ਸੋਚ ਬਿਲਕੁਲ ਵੱਖ। ਸੂਚੀ ਬਹੁਤ ਆਲਸੀ ਸੀ। ਉਹ ਹਮੇਸ਼ਾ ਕਹਿੰਦੀ, ਅੱਜ ਨਹੀਂ, ਕੱਲ੍ਹ ਕਰ ਲਾਂਗੀ, ਪੜ੍ਹਾਈ ਬਾਅਦ 'ਚੋਂ, ਘਰ ਦਾ ਕੰਮ ਮੰਮੀ ਕਰ ਲਵੇਗੀ। ਕਈ ਵਾਰ ਕੰਮ ਦੀ ਕਿਤਾਬ ਖੋਲ੍ਹੇ ਬਿਨਾਂ ਹੀ ਸੌਂ ਜਾਂਦੀ। ਦੂਜੇ ਪਾਸੇ ਕਿਰਨ ਸੀ। ਸਵੇਰੇ 5 ਵਜੇ ਉੱਠਦੀ, ਘਰ ਦਾ ਕੰਮ ਕਰਦੀ, ਮੰਮੀ ਦੀ ਮਦਦ ਕਰਦੀ। ਕਿਰਨ: ਜੇ ਅੱਜ ਮਿਹਨਤ ਕਰਾਂਗੀ ਤਾਂ ਕੱਲ੍ਹ ਸੁਪਨੇ ਸੱਚ ਹੋਣਗੇ। ਸਕੂਲ 'ਚ ਵੀ ਇਹੀ ਹਾਲ ਸੀ। ਟੀਚਰ: ਜੋ ਮਿਹਨਤ ਕਰਦਾ, ਉਹੀ ਕਾਮਯਾਬ ਬਣਦਾ। ਕਿਰਨ ਮਨ ਲਾ ਕੇ ਸੁਣਦੀ, ਨੋਟ ਬਣਾਉਂਦੀ। ਸੂਚੀ ਪਿੱਛੇ ਬੈਠ ਕੇ ਕਹਿੰਦੀ, ਸੂਚੀ: ਉਹ ਬਕਵਾਸ ਹੀ ਕਰਦੇ ਰਹਿੰਦੇ ਨੇ। ਵਕਤ ਲੰਘਦਾ ਗਿਆ। ਅੱਠਵੀਂ, 10ਵੀਂ, ਫਿਰ 12ਵੀਂ ਦੇ ਇਮਤਿਹਾਨ ਆ ਗਏ। ਕਿਰਨ ਰਾਤ ਰਾਤ ਤੱਕ ਪੜ੍ਹਦੀ ਰਹੀ। ਸੂਚੀ ਦੋ ਪੇਪਰ ਪੜ੍ਹ ਕੇ ਬੋਰਡ ਹੋ ਗਈ। ਸੂਚੀ: ਚਲੋ ਛੱਡ, ਪਾਸ ਤਾਂ ਹੋ ਹੀ ਜਾਣਾ ਹੈ। ਨਤੀਜਾ ਆ ਗਿਆ। ਕਿਰਨ ਨੇ 92% ਹਾਸਲ ਕੀਤੇ, ਪਿੰਡ 'ਚੋਂ ਫਸਟ। ਸੂਚੀ ਦੇ ਸਿਰਫ 45, ਬੜੀ ਮੁਸ਼ਕਲ ਨਾਲ ਪਾਸ। ਹੁਣ ਦੋਵੇਂ ਕਾਲਜ ਗਈਆਂ। ਕਿਰਨ ਸਕਾਲਰਸ਼ਿਪ ਲੈਣ ਲੱਗੀ, ਕੰਪੀਟੀਸ਼ਨ ਜਿੱਤ ਲੱਗੀ। ਸੂਚੀ ਕਹਿੰਦੀ, ਸੂਚੀ: ਤੂੰ ਪਾਗਲ ਐਂ, ਇੰਨੀ ਮਿਹਨਤ ਕੌਣ ਕਰਦਾ? ਪਰ ਕਿਰਨ ਨੇ ਮਿਹਨਤ ਜਾਰੀ ਰੱਖੀ। ਸੂਚੀ: ਕਾਸ਼ ਮੈਂ ਵੀ ਤੇਰੇ ਨਾਲ ਪੜ੍ਹ ਲੈਂਦੀ, ਕਾਸ਼ ਕੱਲ੍ਹ ਕੱਲ੍ਹ ਨਾ ਕਰਦੀ। ਕਿਰਨ: ਕੱਲ੍ਹ ਸੋਚਣ 'ਚ ਨਾ ਗੁਜ਼ਾਰ, ਅੱਜ ਸ਼ੁਰੂ ਕਰ, ਅਜੇ ਵੀ ਵਕਤ ਏ। ਸੂਚੀ ਨੇ ਉਸੇ ਦਿਨ ਤੋਂ ਫੈਸਲਾ ਕੀਤਾ, ਬਸ ਅੱਜ ਤੋਂ ਕੋਈ ਕੱਲ੍ਹ ਨਹੀਂ। ਉਹ ਪੜ੍ਹਨ ਲੱਗੀ, ਸਕਿੱਲ ਸਿੱਖਣ ਲੱਗੀ, ਆਪਣੇ ਆਪ 'ਤੇ ਕੰਮ ਕਰਨ ਲੱਗੀ। 6 ਮਹੀਨਿਆਂ ਦੀ ਮਿਹਨਤ ਬਾਅਦ ਸੂਚੀ ਨੇ ਵੀ ਜੌਬ ਹਾਸਲ ਕਰ ਲਈ, ਪਰ ਇਹ ਸਿਰਫ ਮਿਹਨਤ ਨਾਲ ਮੁਮਕਿਨ ਹੋਇਆ। ਮੋਰਲ: ਸਫਲਤਾ ਉਹਨਾਂ ਨੂੰ ਮਿਲਦੀ ਹੈ ਜੋ ਕਰਨਾ ਏ ਕਹਿੰਦੇ ਨੇ, ਨਾ ਕਿ ਉਹਨਾਂ ਨੂੰ ਜੋ ਕਰ ਲਾਂਗੀ ਕਹਿੰਦੇ।
ਦੋਸਤੋ, ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਅਗਲੀ ਵਾਰ ਕਿਹੜੀ ਕਹਾਣੀ ਸੁਣਨੀ ਚਾਹੁੰਦੇ ਹੋ। ਵੀਡੀਓ ਨੂੰ ਸ਼ੇਅਰ ਕਰਿਓ ਆਪਣੇ ਦੋਸਤਾਂ ਨਾਲ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਹਰ ਨਵੀਂ ਮੋਰਲ ਸਟੋਰੀ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।